ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਤੇਰਾਂ ਸਤੰਬਰ ਨੂੰ ਜੋ ਕੈਂਪ ਲੱਗਾ ਸੀਗਾ ਜੀ ਮੱਲਾਂ ਵਾਲਾ ਖਾਸ ਦੇ ਵਿੱਚ, ਅੱਜ ਸਾਡੇ ਇੱਕੀ ਤਰੀਕ ਨੂੰ ਆਪਰੇਸ਼ਨ ਹੋ ਚੁੱਕੇ ਹੈ ਸ਼ੰਕਰਾ ਆਈ ਹਸਪੀਟਲ ਦੇ ਵਿੱਚ ਔਰ ਅਸੀਂ ਡਾਕਟਰ ਰੁਚੀ ਸਿੰਘ ਜੀ ਦਾ ਧੰਨਵਾਦ ਕਰਨ ਵਾਸਤੇ ਇੱਥੇ ਪਹੁੰਚੇ ਜੀ। ਸਾਡੇ ਨਾਲ ਮੱਲਾਂ ਵਾਲਾ ਖਾਸ ਵੈਲਫੇਅਰ ਸੁਸਾਇਟੀ ਦੇ ਪ੍ਰਧਾਨ ਸ਼੍ਰੀ ਅਮੀਰ ਚੰਦ ਜੀ ਬਜਾਜ, ਉਹਨਾਂ ਦੀ ਸਮੁੱਚੀ ਟੀਮ ਵੱਲੋਂ ਡਾਕਟਰ ਸਾਹਿਬ ਨੂੰ ਸਨਮਾਨਿਤ ਕੀਤਾ ਗਿਆ। ਡਾਕਟਰ ਸਾਹਿਬ, ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਅ, ਅਸੀਂ बहुत खुश हैं कि आपने हमारे यहाँ इस अस्पताल को इस काबिल समझा कि हमें कैंप लगाने का मौका दिया आपके साथ और अ, हम यही उम्मीद करते हैं कि आपके मरीज सब चंगी तरह यहाँ से जाएं और अच्छी निगाह बनती जाए, ताकि आगे भी आप हमारे साथ कैंप लगाएं और हम आपका सहयोग हमारे साथ हमेशा हो।
ਸੋ ਸਾਨੂੰ ਬਹੁਤ ਹੀ ਵਧੀਆ ਲੱਗਾ ਇਸ ਹਸਪੀਟਲ ਦੇ ਵਿੱਚ। ਸਾਡੇ ਜਿਹੜਾ ਮੱਲਾਂ ਵਾਲਾ ਵੈਲਫੇਅਰ ਸੁਸਾਇਟੀ ਵੱਲੋਂ ਇਹ ਦੂਸਰਾ ਕੈਂਪ ਹੈ ਜੀ। ਇੱਕ ਕੈਂਪ ਅਸੀਂ ਪਿਛਲੇ ਸਾਲ ਮੱਖੂ ਦੇ ਵਿੱਚ ਲਗਾਇਆ ਸੀਗਾ ਸਾਡੇ ਭੈਣ ਜੀ ਦੀ ਯਾਦ ਦੇ ਵਿੱਚ, ਤੇ ਦੂਸਰਾ ਕੈਂਪ ਜਿਹੜਾ ਮੱਲਾਂ ਵਾਲਾ ਖਾਸ ਵੈਲਫੇਅਰ ਸੁਸਾਇਟੀ ਵੱਲੋਂ, ਕਿਉਂਕਿ ਹਸਪੀਟਲ ਦਾ ਸਾਨੂੰ ਬਹੁਤ ਵਧੀਆ ਸਹਿਯੋਗ ਮਿਲਿਆ। ਥੋੜੀ ਜਿਹੀ ਸਾਨੂੰ ਕੁਝ ਪਰੇਸ਼ਾਨੀ ਇਸ ਕਰਕੇ ਆਈ ਵੀ ਜਿਹੜੀ ਓਪੀਡੀ ਹੈ, ਹਸਪੀਟਲ ਵੱਲੋਂ ਨਵੀਆਂ ਮਸ਼ੀਨਾਂ ਜਿਹੜੀਆਂ ਆਈਆਂ ਇੱਥੇ, ਉਸ ਕਰਕੇ ਥੋੜਾ ਜਿਹਾ ਕੈਂਪ ਮਰੀਜ਼ ਇੱਥੇ ਲੇਟ ਪਹੁੰਚੇ ਆ। ਸੋ ਮੈਂ ਸਾਰਿਆਂ ਨੂੰ ਬੇਨਤੀ ਕਰੂੰਗਾ ਵੀ ਵੱਧ ਤੋਂ ਵੱਧ ਜਿਹੜਾ ਸ਼ੰਕਰਾ ਆਈ ਹਸਪੀਟਲ ਦੇ ਵਿੱਚ ਤੁਸੀਂ ਆਪਣਾ ਟ੍ਰੀਟਮੈਂਟ ਕਰਾਓ। ਬਹੁਤ ਹੀ ਕਾਬਲ ਡਾਕਟਰ ਜਿਹੜੇ ਇੱਥੋਂ ਦੇ ਆ, ਬਹੁਤ ਹੀ ਅੱਛਾ ਸਟਾਫ ਹੈ। ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਦਾਸ ਰੋਸ਼ਨ ਲਾਲ ਨੂੰ ਚੰਗਾ। ਤੁਸੀਂ ਦੇਖ ਰਹੇ ਹੋ ਲਾਈਵ ਤਸਵੀਰਾਂ। ਅੱਜ ਬਾਈ ਤਰੀਕ ਹੈ ਜੀ, ਕਿਉਂਕਿ ਜੋ ਤੇਰਾਂ ਸਤੰਬਰ ਨੂੰ ਕੈਂਪ ਲੱਗਾ ਸੀ, ਉਸ ਦੇ ਪੇਸ਼ੈਂਟ ਜਿਹੜੇ ਵੀਹ ਤਰੀਕ ਨੂੰ ਇੱਥੇ ਆਏ ਸੀਗੇ, ਸੋ ਉਹਨਾਂ ਦੇ ਆਪਰੇਟ ਹੋ ਚੁੱਕੇ ਆ, ਇੱਕ ਦੋ ਆਪਰੇਟ ਜਿਹੜੇ ਨਹੀਂ ਹੋ ਚੁੱਕੇ। ਸੋ ਬਾਕੀ ਤਸਵੀਰਾਂ ਅਸੀਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਇਸ ਟਾਈਮ ਤੇ ਮੱਲਾਂ ਵਾਲਾ ਖਾਸ ਸੋਸ਼ਲ ਵੈਲਫੇਅਰ ਸੁਸਾਇਟੀ ਵੱਲੋਂ ਜੋ ਆਪਰੇਟ ਕਰਾਏ ਗਏ ਆ ਪੰਜਾਬ ਸਰਕਾਰ ਅਤੇ ਸ਼ੰਕਰ ਆਈ ਹਸਪੀਟਲ ਲੁਧਿਆਣਾ ਦੇ ਸਹਿਯੋਗ ਦੇ ਨਾਲ।
ਸ਼ਾਮ ਲਾਲ।
ਇਹ
ਸ਼ਾਮ ਲਾਲ ਜੀ ਕੌਣ ਨੇ?
ਸਾਡੀ ਬੇਟੀ ਹੈ ਮਨਪ੍ਰੀਤ। ਚਲੋ ਗਾਈਡਲਾਈਨਸ ਵੀ ਦੇ ਰਹੇ ਹੈ, ਨਾਲ ਮੈਡੀਸਨ ਵੀ ਦੇ ਰਹੇ ਹੈ ਇਸ ਟਾਈਮ ਤੇ। ਸੋ ਬਹੁਤ ਵਧੀਆ ਜਿਹੜਾ ਮਾਹੌਲ ਹੈ ਇੱਥੋਂ ਦਾ। ਮੱਲਾਂ ਵਾਲੇ ਖਾਸ ਦੀਆਂ ਮਹਾਨ ਸ਼ਖਸੀਅਤਾਂ ਜੋ ਤੁਸੀਂ ਦੇਖ ਰਹੇ ਹੋ, ਆਸ-ਪਾਸ ਦੇ ਪਿੰਡਾਂ ਦੇ ਸਾਰੇ ਇੱਥੇ ਬੈਠੇ ਆ ਬਜ਼ੁਰਗ, ਜਿਨ੍ਹਾਂ ਦੇ ਆਪਰੇਟ ਹੋ ਚੁੱਕੇ ਆ, ਪੱਟੀਆਂ ਖੁੱਲ੍ਹ ਚੁੱਕੀਆਂ ਇਸ ਟਾਈਮ ਤੇ। ਸੋ ਮਾਲਕ ਅੱਗੇ ਅਰਦਾਸ ਕਰੋ, ਜੋ ਜੀ ਆਵੇ ਸੋ ਰਾਜੀ ਜਾਵੇ, ਸਾਰੇ ਹੀ ਤੰਦਰੁਸਤ ਰਹਿਣ। ਉਹ ਪਿੱਛੇ ਇੱਕ ਬੀਬੀ ਆ, ਉਹਦਾ ਨਾਂ ਹੈਗਾ ਜੀ ਕਾਂਤਾ ਰਾਣੀ। ਕਮਲ ਮਾਰੀ ਜਾਵੇ, ਸਾਨੂੰ ਕੀ ਹੈ।
ਸੋ ਸਾਰਿਆਂ ਦੇ ਆਪਰੇਟ ਹੋ ਚੁੱਕੇ, ਬਹੁਤ ਵਧੀਆ ਆਪਰੇਟ ਹੋਏ ਆ ਜੀ ਔਰ ਮੈਡੀਸਨ ਦਿੱਤੀ ਜਾ ਰਹੀ ਹੈ ਸਾਰਿਆਂ ਨੂੰ। ਸਾਡੀਆਂ ਮਾਤਾਵਾਂ ਭੈਣਾਂ ਜੋ ਬੈਠੀਆਂ, ਜਿਸ ਤਰ੍ਹਾਂ ਹੀ ਮੈਡੀਸਨ ਮਿਲ ਜਾਂਦੀ ਹੈ, ਸਾਰਿਆਂ ਨੂੰ ਡਿਸਚਾਰਜ ਕੀਤਾ ਜਾਏਗਾ। ਤੋ ਬੜਾ ਵਧੀਆ ਜਿਹੜਾ ਇੱਥੋਂ ਦਾ ਮਾਹੌਲ ਹੈ ਸ਼ੰਕਰਾ ਆਈ ਹਸਪੀਟਲ ਦਾ, ਬਹੁਤ ਹੀ ਵੱਡਾ ਜਿਹੜਾ ਸਹਿਯੋਗ ਹੈ। ਇਹ ਜਿਹੜਾ ਸ਼ੰਕਰਾ ਆਈ ਹਸਪੀਟਲ ਹੈ ਜੀ, ਤਾਮਿਲਨਾਡੂ ਦੇ ਓਨਰ ਹੈ ਰਕੇਸ਼ ਜੰਜੂਨਾ ਜੀ। ਉਹਨਾਂ ਦੀ ਤਸਵੀਰ ਅਸੀਂ ਦੇਖਦੇ ਹਾਂ, ਅਕਸਰ ਲੰਗਰ ਹਾਲ 'ਚ ਲੱਗੀ ਹੁੰਦੀ ਹੈ। ਸੋ ਇਹ ਲਾਈਵ ਤਸਵੀਰਾਂ ਅਸੀਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਇਸ ਟਾਈਮ ਤੇ। ਸਾਰੇ ਜਿਹੜੇ ਆਪਰੇਟ ਹੋਏ ਆ ਜੀ, ਡਾਕਟਰ ਰੁਚੀ ਸਿੰਘ ਦੀ ਦੇਖ ਰੇਖ ਹੇਠ ਹੋਏ ਆ ਜੀ ਔਰ ਸਮੁੱਚੀ ਟੀਮ ਦਾ ਜਿਹੜੇ ਕੈਂਪ ਦੇ ਸਾਡੇ ਇੰਚਾਰਜ ਹੈ ਅੰਮ੍ਰਿਤਪਾਲ ਜੀ,
ਹੈਗੇ ਤੁਹਾਡੇ ਕੋਲ ਪੈਸੇ ਹੈਗੇ?
ਹਰਕੋਮਲਜੀਤ।
ਤੁਸੀਂ ਇਹਨਾਂ ਦੇ ਨਾਲ ਹੋ।
ਸੋ ਬੜੀ ਅੱਛੀ ਡੀਲਿੰਗ ਕਰਦੇ ਪਏ ਬੱਚੇ।
ਦੋਨੇ ਦਵਾਈਆਂ ਪਾਉਣੀਆਂ, ਰਹਿਣ ਦਿਓ।
ਬੜਾ ਹੀ ਸਟਾਫ ਜਿਹੜਾ ਹੈ ਬੜਾ ਹੀ ਮਿਹਨਤੀ ਹੈ, ਬਹੁਤ ਹੀ ਪਿਆਰ ਸਤਿਕਾਰ ਦੇ ਨਾਲ ਜਿਹੜਾ ਟ੍ਰੀਟਮੈਂਟ ਕਰਦੇ ਆ, ਮਰੀਜ਼ਾਂ ਦੇ ਨਾਲ ਡੀਲਿੰਗ ਕਰਦੇ ਆ ਜੀ। ਇਹ ਸਾਡੀ ਬੇਟੀ ਹੈ ਨਵਨੀਤ, ਕੀ ਨਾਂ ਨਵਨੀਤ ਹੈ? ਜੋਤੀ, ਜੋਤੀ ਬਾਬਾ। ਤੇ ਇਹ ਗੁੜੀਆ ਹੈ ਤੇ ਇਹ ਲਖਵਿੰਦਰ ਭੈਣ ਜੀ ਲੱਗੇ ਆ, ਦੇਖੋ ਜੀ, ਆਮ ਆਦਮੀ ਪਾਰਟੀ ਤੋਂ। ਆਮ ਆਦਮੀ ਪਾਰਟੀ ਤਾਂ ਕਹਿ ਰਿਹਾ ਵੀ ਇਹਨਾਂ ਦੇ ਹੱਥ 'ਚ ਝਾੜੂ ਹੈ ਇਸ ਟਾਈਮ ਤੇ, ਝਾੜੂ ਦਾ ਰਾਜ ਹੈ। ਹੱਸਦੇ ਵਸਦੇ ਰਹੋ ਜੀ ਸਾਰੇ ਜੀ।